ਹੁਣ ਕਸ਼ਮੀਰ ਜਾਣ ਦੀ ਲੋੜ ਨਹੀਂ ਤੁਹਾਨੂੰ ਸੇਬ ਫਰੈਸ਼ ਲੈਣ ਦੇ ਲਈ, ਨਾ ਤੁਹਾਨੂੰ ਹਿਮਾਚਲ ਜਾਣ ਦੀ ਲੋੜ ਹੈ।
ਸ਼ੌਕੀਆ ਤੌਰ ਤੇ ਸੀਗਾ, ਮੈਂ ਕੁਝ ਬੂਟੇ ਲੈ ਕੇ ਉਹ ਲਾਏ ਇੱਥੇ, ਪਰ ਦੂਸਰੇ ਸਾਲ ਹੀ ਇਹਦੇ ਵਿੱਚ ਕਾਫੀ ਫਲ ਆ ਗਿਆ ਤੇ ਜਿਹਦੇ ਕਰਕੇ ਫਿਰ ਮੈਨੂੰ ਇਨਕਰੇਜਮੈਂਟ ਮਿਲੀ।
ਜੀ। ਠੀਕ ਹੈ।
ਹੁਣ ਇਸ ਵੇਲੇ ਮੇਰੇ ਕੋਲ ਤਕਰੀਬਨ ਛੇ ਏਕੜ ਜਿਹੜਾ ਹੈ ਸੇਬ ਦਾ ਬਾਗ ਹੈ, ਪਰ ਦੂਸਰੇ ਸਾਲ ਹੀ ਇਹਦੇ ਵਿੱਚ ਕਾਫੀ ਫਲ ਆ ਗਿਆ ਤੇ ਜਿਹਦੇ ਕਰਕੇ ਫਿਰ ਮੈਨੂੰ ਇਨਕਰੇਜਮੈਂਟ ਮਿਲੀ।
ਠੀਕ ਹੈ।
ਹੁਣ ਇਸ ਵੇਲੇ ਮੇਰੇ ਕੋਲ ਤਕਰੀਬਨ ਛੇ ਏਕੜ ਜਿਹੜਾ ਹੈ ਸੇਬ ਦਾ ਬਾਗ ਹੈ।
ਕਿੱਲੇ 'ਚ ਕਿੰਨੇ ਬੂਟੇ ਲੱਗ ਸਕਦੇ ਜੀ, ਕੀ ਅੰਦਾਜ਼ਾ ਇਸ ਤੋਂ?
ਜੇ ਬਾਰਾਂ ਬਾਈ ਬਾਰਾਂ ਲਾਈਏ ਤਾਂ ਤਕਰੀਬਨ ਤਿੰਨ ਸੌ ਬੂਟਾ ਲੱਗ ਜਾਏਗਾ।
ਮਾਰਕੀਟਿੰਗ ਵਾਲਾ ਕਿਸਾਨ ਕਹਿੰਦਾ ਵੀ ਆਪਾਂ ਫਸਲ ਤਾਂ ਕਰ ਲਾਂਗੇ, ਕਣਕ ਵਾਲੇ ਝੋਨੇ ਵਾਲੇ ਫਸਲੀ ਚੱਕਰ ਚੋਂ ਨਿਕਲਣਾ ਤਾਂ ਚਾਹੁੰਦੇ ਆ, ਪਰ ਆਪਾਂ ਕਰੀਏ ਕੀ, ਵੇਚੀਏ ਕਿੱਥੇ, ਕਿਵੇਂ?
ਹਾਂਜੀ,
ਹਾਂ।
ਮੈਂ ਸਵੇਰੇ ਮੰਡੀ ਆਪ ਜਾਂਦਾ ਤੇ ਬੋਲੀ ਹੁੰਦੀ ਆ।
ਅੱਛਾ ਜੀ।
ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਤੁਹਾਨੂੰ ਇਹ ਹੋਏਗੀ ਕਿ ਉਸ ਵੇਲੇ ਸਭ ਤੋਂ ਵੱਡਾ ਗਾਹਕ ਮੇਰਾ ਹਿਮਾਚਲ
ਇਹ ਕੀ ਰੇਟ ਲੱਗਦਾ ਜੀ ਤੁਹਾਨੂੰ ਫਿਰ?
ਹੈ। ਮੇਰਾ ਜੀ ਹੋਲਸੇਲ ਦੇ ਮੰਡੀ 'ਚ ਇੱਕ ਸੌ ਦਸ ਤੋਂ ਇੱਕ ਸੌ ਵੀਹ ਰੁਪਏ ਕਿਲੋ ਜਿਹੜਾ ਹੈ।
ਅੱਛਾ ਜੀ। ਇੱਕ ਬੂਟਾ ਕਿੰਨਾ ਝਾੜ ਦੇ ਜਾਂਦਾ ਜੀ ਫਿਰ ਸਾਲ 'ਚ ਇੱਕ ਵਾਰੀ ਫਸਲ?
ਹੁਣ ਆ ਜਿਹੜਾ ਬੂਟਾ ਜਿਹੜਾ ਤੁਹਾਡੇ ਸਾਹਮਣੇ ਆ, ਇਹਦੇ ਤਕਰੀਬਨ ਇਹ ਤਕਰੀਬਨ ਇਹਦੇ ਚੋਂ ਸੱਤਰ ਕਿਲੋ, ਪੈਂਹਠ ਤੋਂ ਸੱਤਰ ਕਿਲੋ ਜਿਹੜਾ ਹੈ ਇਹ ਝਾੜ।
ਹਾਂ ਹਾਂ, ਆਹ ਇਹ ਬੂਟਾ ਦਿਖਾਇਓ। ਅੱਛਾ ਜੀ।
ਫਿਰ ਸਭ ਤੋਂ ਵੱਡੀ ਗੱਲ ਡਿਊਰੇਸ਼ਨ, ਫਰਵਰੀ 'ਚ ਫੁੱਲ ਆਉਂਦਾ, ਤੁਸੀਂ ਮਈ ਐਂਡ 'ਚ ਜਾਂ ਜੂਨ ਦੇ ਪੰਦਰਾਂ ਦਿਨ ਜੂਨ ਨੂੰ ਵਿਹਲੇ ਹੋ ਜਾਂਦੇ ਆ।
ਹਾਂ ਹਾਂਜੀ, ਠੀਕ। ਕਿੱਲੇ ਚੋਂ ਕਿੰਨਾ ਝਾੜ ਤੁਸੀਂ ਔਸਤਨ ਅੱਜ ਦੀ ਡੇਟ ਦੇ ਵਿੱਚ
ਦੇਖੋ ਇੱਕ ਸੌ ਦਸ ਬੂਟੇ ਆ, ਐਵਰੇਜ ਤੁਸੀਂ ਚਾਲੀ ਕੁ ਕਿਲੋ ਰੱਖੋ ਤੇ ਅੱਸੀ ਕੁ ਰੁਪਏ ਦੀ ਐਵਰੇਜ ਲਾ ਕੇ ਲਾ ਲਓ, ਸਾਢੇ ਕੁ ਤਿੰਨ ਲੱਖ ਰੁਪਇਆ।
ਕਿੱਲੇ ਦਾ ਦੇ ਜਾਂਦਾ?
ਹਾਂਜੀ, ਇਹਦੇ ਵਿੱਚ ਜੇ ਹੁਣ ਸਪੇਸ ਹੈਗਾ, ਮੈਂ ਦੋ ਸਾਲ ਤੋਂ ਛੱਡਿਆ, ਅਦਰਵਾਈਜ਼ ਵਿੱਚ ਮੈਂ ਫੁੱਲਾਂ ਦੀ ਖੇਤੀ ਕਰਦਾ ਸੀ, ਗੇਂਦਾ ਲਾਉਂਦਾ ਸੀ।
ਹਾਂ। ਅੱਛਾ ਜੀ, ਕਿਆ ਬਾਤ ਹੈ,
ਗੇਂਦੇ ਦਾ ਅਸੀਂ ਐਡੀਸ਼ਨਲ ਚਾਲੀ ਕੁ ਹਜ਼ਾਰ ਰੁਪਏ ਕਿੱਲੇ ਦਾ ਦੇ ਜਾਂਦਾ ਸੀ ਦੀਵਾਲੀ ਤੇ ਦੁਸਹਿਰੇ ਦੇ ਲਾਗੇ।
ਕਿਆ ਬਾਤ ਹੈ।
ਹੈ ਅੰਨਾ, ਅੰਨਾ ਇਹਦੇ ਇਹਦੇ ਵਿੱਚ ਜਿਹੜਾ ਹੈ ਇਹਦਾ ਸ਼ੋਲਡਰ ਜਿਹੜਾ ਹੈ ਚੌੜਾ ਹੁੰਦਾ ਤੇ ਥੱਲੇ ਨੂੰ ਪਤਲਾ ਹੁੰਦਾ, ਤੇ ਜਿਹੜਾ ਇਹ ਹੈਗਾ ਨਾਲ ਗੋਲਡਨ ਡੋਰਸੈਟ ਹੈ, ਇਹ ਗੋਲ ਹੁੰਦਾ, ਇਹ ਬਿਲਕੁਲ ਗੋਲ ਆਏਗਾ।
ਅੱਛਾ, ਇਹ ਇਹ ਅੰਨਾ, ਇਹਦੀ ਪਛਾਣ ਕੀ ਹੈਗੀ ਹੈ? ਅੱਛਾ ਜੀ। ਅੱਛਾ ਜੀ, ਠੀਕ ਹੈ। ਆਹ ਜਿਹੜਾ ਗੋਲਡਨ ਡੋਰ। ਅੱਛਾ ਜੀ, ਠੀਕ।
ਤੇ ਸਾਰਾ ਜਿਹੜੀ ਖੇਤੀ ਆ ਸਾਰੀ ਡ੍ਰਿਪ ਇਰੀਗੇਸ਼ਨ ਤੇ ਆ ਤੇ ਰੇਜ਼ਡ ਬੈੱਡ ਤੇ ਆ।
ਅੱਛਾ ਜੀ।
ਤੇ ਇਹ
ਇਸ ਤੋਂ ਇਲਾਵਾ ਡਾਕਟਰ ਸਾਹਿਬ, ਜਿਵੇਂ ਅਹ, ਖਾਦਾਂ ਰੇਹਾਂ ਕੀ ਪਾਉਂਦੇ ਹੋ ਤੁਸੀਂ ਇਹਨੂੰ? ਕੋਈ ਸਪੈਸ਼ਲ ਦਵਾਈ ਦੀ ਲੋੜ ਪੈਂਦੀ ਹੈ ਜਦੋਂ ਖਰੀਦਦੇ ਨੇ? ਤਵੱਜੋ ਫਿਰ ਕਿਹਨੂੰ, ਕਸ਼ਮੀਰੀ ਨੂੰ, ਸ਼੍ਰੀਨਗਰ, ਹਿਮਾਚਲ ਵਾਲੇ ਨੂੰ?
ਨਹੀਂ, ਉਸ ਵੇਲੇ ਦੇਖੋ ਤਾਜ਼ਾ ਸੇਬ ਹੁੰਦਾ ਨਹੀਂ ਮੰਡੀ 'ਚ, ਬਿਲਕੁਲ ਬੇਰਿੰਗ ਦੀ ਪ੍ਰੋਬਲਮ ਨਹੀਂ ਆ, ਮਾਰਕੀਟਿੰਗ ਦੀ ਕੋਈ ਪ੍ਰੋਬਲਮ ਨਹੀਂ ਆ, ਪੈਸੇ ਨਗਦ ਮਿਲਦੇ ਆ, ਕੈਸ਼ ਕ੍ਰੌਪ ਆਪਾਂ ਲੈ ਸਕਦੇ ਆ।
ਹਾਂ, ਉਹ ਹੂੰ ਹੂੰ ਪੈਸੇ ਨਗਦ। ਸਪੈਸ਼ਲ।
ਟ੍ਰੈਡੀਸ਼ਨਲ ਕ੍ਰੌਪਸ ਨਾਲੋਂ ਠੀਕ ਹੈ, ਇੱਕ ਤਾਂ ਛੇਤੀ ਵਿਹਲੇ ਹੋ ਜਾਈਦਾ, ਫਿਰ ਇਹ ਤੋਂ ਬਾਅਦ ਜਦੋਂ ਫਲ ਤੋੜ ਲਿਆ ਫਿਰ ਕੋਈ ਕੇਅਰ ਨਹੀਂ ਕੋਈ ਬਹੁਤੀ, ਵਿਹਲੇ ਆ ਜੀ ਅਜੇ।
ਹੂੰ ਹਾਂ ਹੂੰ ਫੇਰ ਫਿਰ ਵਿਹਲੇ ਆ ਤੁਸੀਂ। ਫਰੈਸ਼ ਤੋੜਿਆ ਹਨਾ, ਫਰੈਸ਼ ਹੈ।
ਹਾਂਜੀ, ਪਰ ਜੂਸੀ ਹੋਏਗਾ।
ਜੂਸ ਬਹੁਤ ਹੈ ਜੀ।
ਹਾਂਜੀ, ਤੇ ਜਿਹੜਾ ਤੁਹਾਨੂੰ ਬਾਜ਼ਾਰ 'ਚ ਇਸ ਵੇਲੇ ਮਿਲੇਗਾ ਉਹ ਫੋਕਲਾ ਹੋਏਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਹੁਣ ਤੁਹਾਨੂੰ ਫਰੈਸ਼, ਤਾਜ਼ੇ ਤੇ ਮਿੱਠੇ ਰਸੀਲੇ ਸੇਬ ਖਾਣ ਦੇ ਲਈ ਕਸ਼ਮੀਰ ਤੇ ਹਿਮਾਚਲ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਸੇਬਾਂ ਦੀ ਪੈਦਾਵਾਰ ਕਰ ਰਹੇ ਨੇ ਡਾਕਟਰ ਗੁਰਿੰਦਰ ਸਿੰਘ। ਲਗਭਗ ਦੋ ਏਕੜ ਦੇ ਵਿੱਚ ਸੇਬਾਂ ਦਾ ਬਾਗ ਲਗਾਇਆ ਔਰ ਸਫਲਤਾਪੂਰਵਕ ਪਿਛਲੇ ਕਈ ਸਾਲਾਂ ਤੋਂ ਇਹ ਸੇਬਾਂ ਦੀ ਖੇਤੀ ਕਰ ਰਹੇ ਨੇ, ਮਾਰਕੀਟਿੰਗ ਵੀ ਇਹਦੀ ਖੁਦ ਕਰਦੇ ਨੇ। ਤਾਂ ਡਾਕਟਰ ਸਾਹਿਬ, ਸਮਾਂ ਦੇਣ ਲਈ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਜਿਵੇਂ ਮੈਂ ਸ਼ੁਰੂਆਤ ਕੀਤੀ ਵੀ ਹੁਣ ਕਸ਼ਮੀਰ ਜਾਣ ਦੀ ਲੋੜ ਨਹੀਂ ਤੁਹਾਨੂੰ ਸੇਬ ਫਰੈਸ਼ ਲੈਣ ਦੇ ਲਈ, ਨਾ ਤੁਹਾਨੂੰ ਹਿਮਾਚਲ ਜਾਣ ਦੀ ਲੋੜ ਹੈ। ਕਿਵੇਂ ਪੰਜਾਬ ਚ ਆਈਡੀਆ?
ਬਿਲਕੁਲ, ਬਸ ਇੱਕ ਸ਼ੁਰੂ ਤੋਂ ਸੀਗਾ ਜੀ, ਮੇਰਾ ਘੁੰਮਣ ਫਿਰਨ ਦਾ ਸ਼ੌਕ ਸੀਗਾ।
ਹੂੰ।
ਉਹਦੇ ਲਈ ਫਿਰ ਮੈਂ ਕਸ਼ਮੀਰ ਅਤੇ ਹਿਮਾਚਲ ਜਾਂਦਾ ਸੀ ਅਤੇ ਉੱਥੇ ਕੁਛ ਲੋਕਾਂ ਨਾਲ ਮੈਂ ਮਿਲਿਆ ਅਤੇ ਉਦੋਂ ਹਿਮਾਚਲ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ, ਦੋ ਹਜ਼ਾਰ ਦਸ ਦੀ ਗੱਲ ਹੈ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਉੱਥੇ ਜਿਹੜਾ ਹਿਮਾਚਲ ਦੇ ਵਿੱਚ ਸ਼ਿਮਲਾ ਅਤੇ ਲੋਅਰ ਬੈਲਟ ਸੀਗੀ, ਉੱਥੇ ਸੇਬ ਜਿਹੜਾ ਉਹਦੀ ਪੈਦਾਵਾਰ ਘੱਟ ਗਈ ਸੀ।
ਹੂੰ।
ਅਤੇ ਉਸ ਵੇਲੇ ਉਹਨਾਂ ਨੇ ਸੇਬ ਜਿਹੜਾ ਕੁਛ ਲੋ ਚਿੱਲ ਵਰਾਇਟੀਜ਼ ਹੁੰਦੀਆਂ ਉਹ ਇੰਟਰੋਡਿਊਸ ਕੀਤੀਆਂ ਸੀ ਕਿ ਸੇਬ ਦੀ ਪੈਦਾਵਾਰ ਜਿਹੜੀ ਆ ਹਿਮਾਚਲ 'ਚ ਵਧਾਈ ਜਾਵੇ।
ਠੀਕ ਹੈ ਜੀ। ਠੀਕ ਹੈ।
ਅਤੇ ਉਹਦੇ ਤੋਂ ਫਿਰ ਜਿਹੜੇ ਲੋ ਚਿੱਲ ਵਰਾਇਟੀਜ਼ ਮੈਂ ਉੱਥੇ ਦੇਖੀਆਂ ਸੀਗੀਆਂ, ਅਤੇ ਉਹਦੇ ਵਿੱਚੋਂ ਫਿਰ ਮੈਂ ਮੈਨੂੰ ਲੱਗਾ ਕਿ ਕੁਛ ਵਰਾਇਟੀਜ਼ ਇੱਥੇ ਟਰਾਈ ਕੀਤੀਆਂ ਜਾ ਸਕਦੀਆਂ।
ਹੂੰ। ਹੂੰ।
ਸ਼ੌਕੀਆ ਤੌਰ 'ਤੇ ਸੀਗਾ, ਮੈਂ ਕੁਛ ਬੂਟੇ ਲੈ ਕੇ ਉਹ ਲਾਏ ਇੱਥੇ, ਅਤੇ ਜਿਹਦੇ ਤੋਂ ਦਸ ਬਾਰਾਂ ਬੂਟੇ ਸੀ ਅਤੇ ਜਿਨ੍ਹਾਂ ਨੂੰ ਅਗਲੇ ਸਾਲ ਹੀ ਫਲ ਆ ਗਿਆ।
ਜੀ। ਜੀ। ਹੂੰ। ਅੱਛਾ।
ਉਹਨਾਂ ਨੂੰ ਦੇਖ ਕੇ ਮੈਨੂੰ ਕਾਫੀ ਇਨਕਰੇਜਮੈਂਟ ਮਿਲੀ ਅਤੇ ਫਿਰ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਕਰੀਬਨ ਦੋ ਏਕੜ ਬਾਗ ਜਿਹੜਾ ਲਾ ਤਾ।
ਹੂੰ। ਪਹਿਲੇ ਸਾਲ ਹੀ ਐਡਾ ਵੱਡਾ ਰਿਸਕ, ਦੋ ਏਕੜ ਜ਼ਮੀਨ ਲੈ ਕੇ ਲਾਤੀ, ਨਵੀਂ ਵੈਰਾਈਟੀ, ਨਵਾਂ ਸਾਰਾ ਕੁਝ।
ਹਾਂ, ਨਹੀਂ ਇੱਦਾਂ ਸੀ ਵੀ ਮੇਰੇ ਕੋਲ ਕਿੰਨੂ ਦਾ ਬਾਗ ਸੀ ਸਾਰਾ, ਇਨ ਬਿਟਵੀਨ ਜਿਹੜੀਆਂ ਖਾਲੀ ਜਗ੍ਹਾ ਸੀ ਉਹਦੇ ਵਿੱਚ ਮੈਂ ਲਾਇਆ ਸੀ, ਪਰ ਦੂਸਰੇ ਸਾਲ ਹੀ ਇਹਦੇ ਵਿੱਚ ਕਾਫੀ ਫਲ ਆ ਗਿਆ ਅਤੇ ਜਿਹਦੇ ਕਰਕੇ ਫਿਰ ਮੈਨੂੰ ਇਨਕਰੇਜਮੈਂਟ ਮਿਲੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਹੁਣ ਇਸ ਵੇਲੇ ਮੇਰੇ ਕੋਲ ਤਕਰੀਬਨ ਛੇ ਏਕੜ ਜਿਹੜਾ ਹੈ ਸੇਬ ਦਾ ਬਾਗ ਹੈ ਅਤੇ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਮੈਂ ਖੁਦ ਮਾਰਕੀਟਿੰਗ ਕਰ ਰਿਹਾ ਇਹਦੀ ਅਤੇ ਚੰਗਾ ਰਿਸਪੌਂਸ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹਦੀ ਇਹ ਹੈ ਕਿ ਇਹ ਫਰੂਟ ਜਿਹੜਾ ਹੈ ਇਹ ਮਈ ਜੂਨ 'ਚ ਆਉਂਦਾ ਤਾਜ਼ਾ, ਜਦ ਕਿ ਹਿਮਾਚਲ ਅਤੇ ਕਸ਼ਮੀਰ ਦਾ ਸੇਬ ਜਿਹੜਾ ਉਹ ਸਤੰਬਰ ਅਕਤੂਬਰ ਜਿਹੇ 'ਚ ਜਾ ਕੇ ਆਉਂਦਾ, ਅਤੇ ਉਦੋਂ ਸਾਰਾ ਜਿਹੜਾ ਸੇਬ ਅਵੇਲੇਬਲ ਹੁੰਦਾ ਮਈ ਜੂਨ 'ਚ, ਉਹ ਸਾਰਾ ਸਟੋਰ ਦਾ ਹੁੰਦਾ ਅਤੇ ਜਿਹੜਾ ਕਿ ਰਸੀਲਾ ਨਹੀਂ ਹੁੰਦਾ, ਉਹ 'ਚ ਰਸ ਨਹੀਂ ਹੁੰਦਾ, ਉਹ ਫੋਕਲਾ ਜਿਹਾ ਹੋ ਜਾਂਦਾ।
ਕਿਆ ਬਾਤ ਹੈ, ਬੜੀ ਬੜੀ ਵਧੀਆ ਗੱਲ ਹੈ। ਅੱਛਾ ਜੀ। ਹਾਂ। ਹਾਂਜੀ। ਅੱਛਾ ਜੀ। ਹਾਂਜੀ। ਹਾਂ। ਹੂੰ। ਜੀ। ਹੂੰ। ਹਾਂ। ਅੱਛਾ ਜੀ।
ਅਤੇ ਉਹਦੇ ਲਈ ਫਿਰ ਜਦੋਂ ਤੁਸੀਂ ਇਹ ਖਾ ਕੇ ਦੇਖੋਗੇ ਤਾਂ ਇਹ 'ਚ ਕਾਫੀ ਕਰੰਚੀਨੈਸ ਹੈ, ਇਹ 'ਚ ਜੂਸ ਵੀ ਹੈ ਅਤੇ ਇਹ ਫਰੈਸ਼ ਜਿਹੜਾ ਕਾਫੀ ਲੋਕਾਂ ਨੇ ਲਾਈਕ ਕੀਤਾ ਹੈ।
ਹਾਂ। ਹਾਂ। ਹੂੰ। ਮੈਨੂੰ ਦੱਸਿਓ ਡਾਕਟਰ ਸਾਹਿਬ, ਕਿਹੜੀ ਕਿਹੜੀ ਵੈਰਾਈਟੀ ਤੁਸੀਂ ਇੱਥੇ ਖੇਤ ਦੇ ਵਿੱਚ ਕਰ ਰਹੇ ਹੋ ਇਹਦੀ ਖੇਤੀ ਜੀ?
ਇਹ ਇਹਦੇ ਵਿੱਚ ਜਨਰਲੀ ਜਿਹੜੀਆਂ ਲੋ ਚਿੱਲ ਵਰਾਇਟੀਜ਼ ਹੈ ਹੈ ਤਾਂ ਬਹੁਤ, ਦੋ ਵਰਾਇਟੀਆਂ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਹੋਈਆਂ।
ਹਾਂਜੀ।
ਉਹਦੇ 'ਚ ਇਹ ਹੈ ਅੰਨਾ।
ਅੱਛਾ, ਇਹ ਇਹ ਅੰਨਾ, ਇਹਦੀ ਪਛਾਣ ਕੀ ਹੈਗੀ ਹੈ?
ਅੰਨਾ ਇਹਦੇ ਇਹਦੇ ਵਿੱਚ ਜਿਹੜਾ ਹੈ ਇਹਦਾ ਸ਼ੋਲਡਰ ਜਿਹੜਾ ਹੈ ਚੌੜਾ ਹੁੰਦਾ ਅਤੇ ਥੱਲੇ ਨੂੰ ਪਤਲਾ ਹੁੰਦਾ।
ਅੱਛਾ ਜੀ। ਅੱਛਾ ਜੀ।
ਤੇ ਜਿਹੜਾ ਇਹ ਹੈਗਾ ਨਾਲ ਗੋਲਡਨ ਡੋਰਸੈਟ ਹੈ, ਇਹ ਗੋਲ ਹੁੰਦਾ, ਇਹ ਬਿਲਕੁਲ ਗੋਲ ਆਏਗਾ ਤੇ ਇਹਦਾ ਰੰਗ ਵੀ ਗੋਲਡਨ, ਇਹਦਾ ਇਸੇ ਨਾਂ ਹੀ ਕਰਕੇ ਗੋਲਡਨ ਹੈ।
ਠੀਕ ਹੈ। ਆਹ ਜਿਹੜਾ ਗੋਲਡਨ ਡੋਰ। ਅੱਛਾ ਜੀ, ਠੀਕ ਹੈ। ਜਿਵੇਂ ਉਹਦੇ ਪਿੱਛੇ ਉਹਦੇ ਤੁਸੀਂ ਕਿਹਾ ਵੀ ਆ ਮੋਢੇ ਜੇ ਚੌੜੇ ਆ, ਉਹ ਲੰਬਾਈ 'ਚ ਹੈ, ਪਰ ਇਹ ਗੋਲ ਗੋਲ ਰਹੇਗਾ।
ਹਾਂ, ਇਹ ਗੋਲ ਹੈ, ਇਹ ਬਿਲਕੁਲ ਗੋਲ ਜਿਹੜਾ ਹੈ। ਤੇ ਇਹਦੇ ਵਿੱਚ ਜਿਹੜਾ ਹੈ ਕਲਰ ਸ਼ੋਲਡਰ ਵਾਲੇ ਪਾਸੇ ਰੈੱਡ ਕਲਰ ਆਉਂਦਾ, ਥੱਲੇ ਨੂੰ ਯੈਲੋ ਸ਼ੁਰੂ ਹੋ ਜਾਂਦਾ ਤੇ ਉਹਦੇ 'ਚ ਸਾਰਾ ਗੋਲਡਨ ਕਲਰ ਜਿਹੜਾ ਹੈ ਉਹ ਆਉਂਦਾ।
ਅੱਛਾ ਜੀ, ਠੀਕ ਹੈ,
ਤੇ ਸਾਈਜ਼ ਜਿਹੜਾ ਹੈ ਤਕਰੀਬਨ ਆਲਮੋਸਟ ਨਾਰਮਲ ਸੇਬ ਜਿੱਡਾ ਹੋ ਜਾਂਦਾ।
ਠੀਕ ਹੈ, ਠੀਕ ਹੈ। ਅੱਛਾ, ਆਮ ਜਿਹੜੇ ਆਪਾਂ ਖਾਂਦੇ ਆ।
ਹਾਂ, ਆਪਾਂ ਬਾਜ਼ਾਰ 'ਚ ਜਿਹੜਾ ਹੁੰਦਾ ਉਹਦੇ ਬਰਾਬਰ ਹੀ ਹੋ ਜਾਂਦਾ।
ਹੁਣ ਇਹ ਕਿੰਨੇ ਕੁ ਦਿਨਾਂ ਦਾ ਬੂਟਾ, ਆਪਾਂ ਅੱਗੇ ਚੱਲਦੇ ਹਾਂ ਨਾਲ ਦੀ ਨਾਲ।
ਹਾਂਜੀ,
ਇਹ ਹੁਣ ਕਿੰਨੀ ਕੁ ਦੇਰ ਤਾਂ ਫਲ ਆਇਆ ਹੋਇਆ ਜੀ ਇਹਨੂੰ?
ਦੇਖੋ ਤਕਰੀਬਨ ਆਉਣ ਵਾਲੇ ਵੀਹ ਪੱਚੀ ਦਿਨਾਂ ਵਿੱਚ ਇਹ ਤਿਆਰ ਹੋ ਜਾਣਾ, ਮਾਰਕੀਟ ਦੇ ਵਿੱਚ ਆ ਜਾਣਾ।
ਅੱਛਾ ਜੀ,
ਤੇ ਇਹਦੇ ਵਿੱਚ ਇਹ ਹੁੰਦਾ ਕਿ ਐਤਕੀ ਥੋੜ੍ਹਾ ਜਿਹਾ ਮੌਸਮ ਅੱਗੇ ਪਿੱਛੇ, ਜਿੱਦਾਂ ਕੁਛ ਗਰਮੀ ਹੋ ਗਈ ਕੁਛ, ਤੇ ਉਹ ਆਪਾਂ ਇਸ ਕਰਕੇ ਇਹਦਾ ਥੋੜ੍ਹਾ ਜਿਹਾ ਅੱਗੇ ਪਿੱਛੇ ਇਹਦਾ ਪੱਕਣ ਦਾ ਸਮਾਂ ਐਤਕੀ ਲੱਗਦਾ ਕਿ ਹੋ ਜਾਏਗਾ।
ਠੀਕ ਹੈ। ਅੱਛਾ ਜੀ, ਥੋੜ੍ਹਾ ਵਾਧੂ।
ਹਾਂ
ਇਹ ਮੌਸਮ ਦਾ ਤਾਂ ਆਪਾਂ ਤਾਂ ਹਮੇਸ਼ਾ ਠੰਡੇ ਇਲਾਕਿਆਂ ਦੇ ਵਿੱਚ ਹੀ ਸੇਬ ਸੁਣਿਆ ਹਨਾ, ਇਹ ਸਾਡਾ ਟੈਂਪਰੇਚਰ ਇਹਨੂੰ ਝੱਲਦਾ ਸਾਰਾ ਉਹਦੇ ਵਿੱਚ?
ਹਾਂਜੀ, ਹਾਂ ਬਿਲਕੁਲ ਜੀ, ਇਹ ਲੋ ਚਿਲ ਵੈਰਾਈਟੀ ਦਾ ਚਿਲਿੰਗ ਦਾ ਜਿਹੜਾ ਚਿਲਿੰਗ ਆਰਸ ਹੈ ਨਾ, ਉਹਦਾ ਮਤਲਬ ਇਹ ਹੁੰਦਾ ਕਿ ਸੱਤ ਡਿਗਰੀ ਤੋਂ ਘੱਟ ਟੈਂਪਰੇਚਰ ਨੂੰ ਚਿਲਿੰਗ ਆਰਸ ਕਹਿੰਦੇ ਆ, ਜਿਹੜਾ ਸੱਤ ਡਿਗਰੀ ਤੋਂ ਘੱਟ ਹੁੰਦਾ।
ਹਾਂ, ਅੱਛਾ ਜੀ, ਠੀਕ ਹੈ,
ਤੇ ਇਹ ਜਿਹੜਾ ਆਮ ਸੇਬ ਹਾਈ ਐਲਟੀਟਿਊਡ ਦਾ ਜਿਹੜਾ ਸ਼ਿਮਲਾ, ਕਿੰਨੌਰ ਤੇ ਆਪਣਾ ਕਸ਼ਮੀਰ 'ਚ ਹੈ, ਉਹ ਵੈਰਾਈਟੀਜ਼ ਪਹਿਲੋਂ ਸੀਗੀਆਂ ਬਾਰਾਂ ਸੌ ਤੋਂ ਲੈ ਕੇ ਇੱਕੀ ਸੌ ਘੰਟਾ ਚਿਲਿੰਗ ਆਰਸ ਹੁੰਦਾ ਸੀ, ਮਤਲਬ ਸੱਤ ਡਿਗਰੀ ਤੋਂ ਘੱਟ ਜ਼ੀਰੋ ਵੱਲੋਂ।
ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਵੈਰਾਈਟੀਜ਼ ਇਜ਼ਰਾਈਲੀ ਵੈਰਾਈਟੀਜ਼ ਹੈ ਬੇਸਿਕਲੀ, ਤੇ ਉਹ ਉਹਦੇ ਵਿੱਚ ਇਹ ਡੇਢ ਸੌ ਤੋਂ ਦੋ ਸੌ ਘੰਟਾ ਇਹਦਾ ਚਿਲਿੰਗ ਆਰ ਹੈ, ਕਿ ਜਿਹੜਾ ਕਿ ਪੰਜਾਬ ਦੇ ਵਿੱਚ ਤਕਰੀਬਨ ਤਿੰਨ ਚਾਰ ਸੌ ਘੰਟਾ, ਤਿੰਨ ਸੌ ਤੋਂ ਚਾਰ ਸੌ ਘੰਟਾ ਹੋ ਜਾਂਦਾ ਹੈ।
ਅੱਛਾ ਜੀ, ਜੀ, ਠੀਕ ਹੈ, ਹੋ ਜਾਂਦਾ ਹੈ ਨਾ।
ਇਸ ਹਾਂਜੀ ਹਾਂਜੀ ਬਿਲਕੁਲ,
ਇਹਦਾ ਟੇਸਟ ਟੂਸਟ ਆਪਾਂ ਕਰ ਸਕਦੇ ਜੀ ਚੈੱਕ ਇਸ ਸਮੇਂ? ਕਿਉਂਕਿ ਬਹੁਤੇ ਕਿਤੇ ਐ ਨਾ ਕਹਿ ਦੇਣ ਵੀ ਊਂ ਬਣਾਉਟੀ ਜਿਹਾ ਕੰਮ ਲਾਇਆ ਵਾ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਤੇ ਇਹ ਮੈਂ ਕਹੂੰਗਾ ਵੀ ਲਾਈਵ ਹੀ ਦਿਖਾਇਓ ਆਪਾਂ ਕੋਈ ਵੀ ਸੇਬ। ਡਾਕਟਰ ਸਾਹਿਬ ਦੱਸੋ ਇਹਨਾਂ ਦੇ ਵਿੱਚੋਂ ਕਿਹੜਾ ਖਾਣ, ਕੋਈ ਵੀ ਹੈ ਨਾ।
ਆਹ ਤੋੜ ਲਓ, ਕੋਈ ਨਹੀਂ, ਆਹ ਖਾਸ ਆਈ ਘੁਮਾ ਕੇ ਤੋੜ ਲਓ, ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਓ ਸੌਰੀ, ਮਾਫ ਕਰਨਾ, ਚਲੋ ਆਪਾਂ ਉਹ ਵੀ ਨਹੀਂ ਵੇਸਟ ਜਾਣ ਦੇਣਾ।
ਹਾਂ, ਥੋੜ੍ਹਾ ਥੋੜ੍ਹਾ ਜਿਹਾ ਕੱਚਾ ਟੇਸਟ ਹੋਏਗਾ ਅਜੇ, ਹਾਂਜੀ, ਪਰ ਜੂਸੀ ਹੋਏਗਾ।
ਆਹ ਸੇਬ ਦੋ ਫਰੈਸ਼ ਤੋੜੇ ਆ ਹਨਾ, ਫਰੈਸ਼ ਹੈ, ਜੂਸ ਬਹੁਤ ਹੈ ਜੀ।
ਹਾਂਜੀ, ਤੇ ਜਿਹੜਾ ਤੁਹਾਨੂੰ ਬਾਜ਼ਾਰ 'ਚ ਇਸ ਵੇਲੇ ਮਿਲੇਗਾ ਉਹ ਫੋਕਲਾ ਹੋਏਗਾ, ਇਹ ਹਾਂ ਮਰੂਨ ਟਾਈਪ ਜਿੱਦਾਂ ਹੁੰਦਾ।
ਹੂੰ ਹੂੰ ਉਹ ਖਿਲਰੀ ਜਿਹਾ ਜਾਂਦਾ ਜੀ ਉਹ। ਹੂੰ ਹੂੰ ਹੂੰ
ਦੇਖੋ ਇਹਦੇ 'ਚ ਫਰਮਨੈਸ ਹੈ, ਕਰੰਚੀਨੈਸ ਹੈ।
ਹੂੰ ਹੂੰ ਹੂੰ
ਹਾਲਾਂਕਿ ਇਹ ਪੱਕਿਆ ਨਹੀਂ, ਫਿਰ ਵੀ ਅਜੇ ਥੋੜ੍ਹੇ ਦਿਨਾਂ 'ਤੇ ਹੀ ਇਹ ਗੋਲਡਨ ਹੈ।
ਹੂੰ ਇਹ ਗੋਲਡਨ ਹੈ ਜੀ।
ਇਹ ਗੋਲਡ ਦੇਖੋ ਤੁਹਾਡੇ ਸਾਹਮਣੇ ਗੋਲ ਹੈ।
ਓਕੇ, ਠੀਕ ਹੈ, ਠੀਕ ਹੈ। ਇਹ ਡਾਕਟਰ ਸਾਹਿਬ ਇਹਨੂੰ ਪਾਣੀ ਦਾ ਇਹਦੀ ਸਾਂਭ ਸੰਭਾਲ ਨੂੰ ਕੀ ਫਿਰ ਤੁਹਾਨੂੰ ਖਾਸ ਧਿਆਨ ਰੱਖਣਾ ਪੈਂਦਾ, ਕਿਉਂਕਿ ਸੇਬ ਫਸਲ ਤਾਂ ਸਾਡੀ ਹੈ ਹੀ ਨਹੀਂ ਇਹ ਬੇਸਿਕ।
ਇਹ ਇਹਦੇ ਪਾਣੀ ਦੇ ਵਿੱਚ ਇਰੀਗੇਸ਼ਨ 'ਚ ਇਹ ਹੈ ਜੀ ਕਿ ਇਹਦੀਆਂ ਜੜ੍ਹਾਂ 'ਚ ਪਾਣੀ ਨਹੀਂ ਖੜ੍ਹਨਾ ਚਾਹੀਦਾ। ਤੁਸੀਂ ਦੇਖਿਆ ਹੋਣਾ ਕਿ ਉੱਥੇ ਸਲੋਪਸ 'ਤੇ ਪਾਣੀ ਜਿਹੜਾ ਇਹਦਾ ਹੁੰਦਾ, ਅਤੇ ਸਲੋਪਸ ਦੇ ਵਿੱਚ ਪਾਣੀ ਜੜ੍ਹਾਂ 'ਚ ਨਹੀਂ ਖੜ੍ਹਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਅਤੇ ਹੁਣ ਮੇਰੇ ਵੀ ਸਾਰਾ ਜਿਹੜੀ ਖੇਤੀ ਆ ਸਾਰੀ ਡ੍ਰਿਪ ਇਰੀਗੇਸ਼ਨ ਤੇ ਆ ਤੇ ਰੇਜ਼ਡ ਬੈੱਡ ਤੇ ਆ।
ਅੱਛਾ ਜੀ।
ਤੁਸੀਂ ਬਾਕੀ ਜ਼ਮੀਨਾਂ ਦੇਖੋ ਕਿ ਜਿਹੜੇ ਬੂਟੇ ਆ ਉਹ ਉੱਚੀ ਜਗ੍ਹਾ ਤੇ ਲੱਗੇ ਆ, ਤੇ ਇਹਦੇ 'ਚ ਪਾਣੀ ਮਤਲਬ ਜਿਹੜਾ ਹੈ ਉਹ ਜੜ੍ਹ 'ਚ ਨਹੀਂ ਖੜਦਾ।
ਅੱਛਾ ਜੀ। ਬਿਲਕੁਲ ਬਿਲਕੁਲ। ਫਲੱਡ ਇਰੀਗੇਸ਼ਨ ਨਹੀਂ ਇਹਦੇ ਵਿੱਚ ਚੱਲਦੀ?
ਨਹੀਂ, ਫਲੱਡ ਇਰੀਗੇਸ਼ਨ ਨਹੀਂ। ਫਲੱਡ ਇਰੀਗੇਸ਼ਨ ਨਾਲ ਕੀ ਹੁੰਦਾ ਕਿ ਜੜ੍ਹ ਗਲਣਾ ਸ਼ੁਰੂ ਹੋ ਜਾਂਦੀ ਆ।
ਠੀਕ ਹੈ।
ਤੇ ਬਾਕੀ ਇਹਦੇ 'ਚ ਵੈਰਾਈਟੀਆਂ ਜਿਹੜਾ ਮੈਂ ਦੱਸੀਆਂ ਦੋ ਹੈ, ਜਿਹੜੀ ਗੋਲਡਨ ਡੋਰਸੈਟ ਵੈਰਾਈਟੀ ਲਾਉਂਦੇ ਆ ਉਹ ਜ਼ਰੂਰੀ ਹੋ ਜਾਂਦੀ ਆ ਇਹਦੇ ਐਜ਼ ਏ ਪੋਲੀਨੇਟਰ, ਕਿਉਂਕਿ ਅਸੀਂ ਗੋਲਡਨ ਡੋਰਸੈਟ ਨੂੰ ਐਜ਼ ਏ ਪੋਲੀਨੇਟਰ ਲਾਉਂਦੇ ਆ।
ਹਾਂਜੀ ਜੀ, ਓਕੇ
ਜੇ ਆਪਾਂ ਇਹ ਨਾ ਲਾਵਾਂਗੇ ਤਾਂ ਇਹਦੇ ਵਿੱਚ ਪੋਲੀਨੇਸ਼ਨ ਨਾ ਹੋਣ ਕਰਕੇ ਅੰਨਾਂ ਦੇ ਵਿੱਚ ਫਰੂਟ ਸੈਟਿੰਗ ਘੱਟ ਜਾਏਗੀ।
ਜੀ,
ਇਹ ਦਸ ਪਰਸੈਂਟ ਜਿਹੜਾ ਹੈ
ਓਕੇ ਓਕੇ। ਇਹ ਦੋ ਵੈਰਾਈਟੀਆਂ ਤਾਂ ਲਾਈਆਂ ਨੇ, ਇੱਕ ਬੂਟਾ ਛੱਡ ਕੇ ਲਾਉਂਦੇ ਆ ਜੀ?
ਤਾਂ ਲਾਈਆਂ। ਹਾਂ, ਨਹੀਂ ਇੱਕ ਬੂਟਾ ਨਹੀਂ, ਮਤਲਬ ਚਾਰ ਬੂਟੇ ਛੱਡ ਕੇ ਇੱਕ ਲਾ ਲਿਆ, ਪੰਜ ਛੱਡ ਕੇ ਲਾ ਲਿਆ, ਛੇ, ਮਤਲਬ ਟੋਟਲ ਦਸ ਪਰਸੈਂਟ ਖੇਤ ਦੇ ਵਿੱਚ ਬੂਟੇ ਹੋਣੇ ਚਾਹੀਦੇ ਆ।
ਹੂੰ। ਅੱਛਾ ਜੀ, ਠੀਕ ਹੈ। ਔਰ ਇਹਦੀ ਮੈਨੂੰ ਦੱਸਿਓ ਕਿੰਨੀ ਵਿਡਥ ਹੁੰਦੀ ਹੈ, ਕਿੰਨਾ ਇਹਦੀ ਦੂਰੀ ਦੇ ਵਿੱਚ ਆਪਾਂ ਲਾਉਂਦੇ ਆ ਬੂਟਾ ਜੀ?
ਇਹ ਵੈਸੇ ਮੈਂ ਤਾਂ ਦਸ ਬਾਈ ਵੀਹ 'ਤੇ ਲਾਇਆ, ਕਿਉਂਕਿ ਮੈਂ ਪਹਿਲੋਂ ਨਹੀਂ ਸੀ ਮੈਨੂੰ ਪਤਾ ਬਹੁਤਾ, ਕੋਈ ਤਜਰਬਾ ਹੀ ਸੀਗਾ।
ਠੀਕ ਹੈ ਜੀ। ਜੀ।
ਕਿੰਨੂ ਮੇਰਾ ਦਸ ਵੀਹ 'ਤੇ ਲੱਗਾ ਸੀ, ਇਨ ਬਿਟਵੀਨ ਜਿਹੜੀ ਖਾਲੀ ਜਗ੍ਹਾ ਸੀ ਮੈਂ ਉਹਦੇ 'ਚ ਟਰਾਈ ਕੀਤਾ ਸੀ।
ਅੱਛਾ ਜੀ।
ਪਰ ਹੁਣ ਮੈਨੂੰ ਲੱਗਦਾ ਕਿ ਇਹ ਜਿਹੜਾ ਬੈਸਟ ਬਾਰਾਂ ਫੁੱਟ ਬਾਈ ਬਾਰਾਂ ਫੁੱਟ ਜਿਹੜਾ ਹੈ ਆਈਡੀਅਲ ਡਿਸਟੈਂਸ ਇਹਦਾ ਹੈਗਾ, ਜਿਹਦੇ ਵਿੱਚ ਹੁਣ ਖਾਲੀ ਜਗ੍ਹਾ ਜਿਹੜੀ ਆ ਉਹ ਯੂਟੀਲਾਈਜ਼ ਹੋ ਜਾਏਗੀ, ਕਿਉਂਕਿ ਇੱਥੇ ਕਾਫੀ ਤੁਹਾਨੂੰ ਲੱਗਦਾ ਕਿ ਜਗ੍ਹਾ ਕਾਫੀ ਵੇਸਟ ਜਾ ਰਹੀ ਆ, ਪਰ ਜੇ ਇਹੀ ਆਪਾਂ ਖਾਲੀ ਜਗ੍ਹਾ ਲਾਈ ਹੁੰਦੀ ਤਾਂ ਇੱਕ ਇੱਕ ਲਾਈਨ ਹੋਰ ਲੱਗ ਸਕਦੀ ਸੀ ਇਹਦੀ।
ਹਾਂਜੀ, ਓਕੇ okay okay ਓਕੇ ਓਕੇ ਜੀ ਜੀ। ਕਿੱਲੇ 'ਚ ਕਿੰਨੇ ਬੂਟੇ ਲੱਗ ਸਕਦੇ ਜੀ, ਕੀ ਅੰਦਾਜ਼ਾ ਇਸ ਟਾਈਮ?
ਜੇ ਬਾਰਾਂ ਬਾਈ ਬਾਰਾਂ ਲਾਈਏ ਤਾਂ ਤਕਰੀਬਨ ਤਿੰਨ ਸੌ ਬੂਟਾ ਲੱਗ ਜਾਏਗਾ।
ਅੱਛਾ ਜੀ।
ਹਾਂਜੀ, ਤੇ ਜੇ ਆਪਾਂ ਹੁਣ ਮੇਰੇ ਲੱਗੇ ਆ ਇੱਕ ਸੌ ਨੱਬੇ ਬੂਟੇ, ਸੌਰੀ ਇੱਕ ਸੌ ਦਸ ਬੂਟੇ ਕਿੱਲੇ ਦੇ,
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਵੀਹ ਵੀਹ ਬਾਈ ਦਸ ਤੇ ਇੱਕ ਸੌ ਦਸ ਕੁ ਬੂਟੇ।
ਠੀਕ ਹੈ ਜੀ। ਪਾਣੀ ਤੁਸੀਂ ਵਧੇਰੇ ਜਿਹੜਾ ਉਹ ਰੇਨ ਵਾਟਰ ਜ਼ਿਆਦਾ ਯੂਜ਼ ਕਰ ਰਹੇ ਹੋ ਜਾਂ ਡੈਮ ਦਾ ਪਾਣੀ?
ਮੇਰੇ ਕੋਲ ਟਿਊਬਵੈੱਲ ਨਹੀਂ ਹੈ, ਤੇ ਉਹਦੇ ਲਈ ਮੈਂ ਕੀ ਕੀਤਾ ਕਿ ਮੇਰੇ ਕੋਲ ਡੈਮ ਹੈ ਉੱਤੇ, ਡੈਮ ਦਾ ਪਾਣੀ ਮੈਨੂੰ ਮਿਲਦਾ, ਉਹਦੀ ਬਾਰੀ ਆ, ਕੁਛ ਦਿਨ ਆਉਂਦਾ ਕੁਛ ਦਿਨ ਨਹੀਂ ਆਉਂਦਾ।
ਹੂੰ। ਓਕੇ ਜੀ। ਹੂੰ।
ਉਹਦੇ ਲਈ ਮੈਂ ਡਿੱਗੀ ਪੁੱਟੀ ਆ, ਡਿੱਗੀ ਦੇ ਵਿੱਚ ਪਾਣੀ ਸਟੋਰ ਕਰ ਲਈਦਾ, ਉਹਦੇ 'ਤੇ ਸੋਲਰ ਪੰਪ ਲੱਗਾ, ਲਿਫਟ ਲਿਫਟ ਇਰੀਗੇਸ਼ਨ ਦੇ ਨਾਲ ਡਰਿਪ ਜਿਹੜੀ ਆ ਉਹ ਲਾਈ ਦੀ ਆ, ਡਰਿਪ ਚੱਲਦੀ ਆ, ਤੁਸੀਂ ਦੇਖ ਸਕਦੇ ਹੋ ਡਰਿਪ ਆ, ਦੇਖੋ ਕਿੰਨਾ ਪਾਣੀ ਆ, ਕਾਫੀ ਅੱਛਾ ਮਤਲਬ ਹੈਗਾ।
ਓਕੇ ਜੀ। ਠੀਕ ਹੈ ਜੀ। ਓਕੇ ਜੀ। ਓਕੇ ਓਕੇ ਜੀ। ਜੀ। ਠੀਕ। ਹਾਂ ਹਾਂ ਹਾਂ, ਇਹ ਡ੍ਰਿਪ ਵਾਲਾ ਸਿਸਟਮ ਚੱਲਿਆ ਪਿਆ। ਹੂੰ। ਇਸ ਤੋਂ ਇਲਾਵਾ ਡਾਕਟਰ ਸਾਹਿਬ, ਜਿਵੇਂ ਖਾਦਾਂ, ਰੇਹਾਂ ਕੀ ਪਾਉਂਦੇ ਹੋ ਤੁਸੀਂ, ਇਹਨੂੰ ਕੋਈ ਸਪੈਸ਼ਲ ਦਵਾਈ ਦੀ ਲੋੜ ਪੈਂਦੀ ਹੈ?
ਤੇ ਇਹ ਨਹੀਂ ਜੀ, ਇਹਨੂੰ ਡਰੇਨੇਜ ਪ੍ਰੋਪਰ ਚਾਹੀਦੀ ਆ। ਬਾਕੀ ਖਾਦਾਂ ਜਿਹੜੀਆਂ ਮੈਂ ਤਾਂ ਜ਼ਿਆਦਾਤਰ ਜਿਹੜੀ ਗੋਬਰ ਜਿਹੜੇ ਹੈ ਕਊ ਡੰਗ ਉਹੀ ਯੂਜ਼ ਕਰਦਾ।
ਹਾਂਜੀ। ਓਕੇ।
ਤੇ ਤੁਸੀਂ ਦੇਖ ਲਓ ਕੋਈ ਕੈਮੀਕਲ ਫਰਟੀਲਾਈਜ਼ਰ ਬਹੁਤ ਘੱਟ,
ਠੀਕ ਹੈ।
ਮਿਨੀਮਲ ਜਿਹੜਾ ਹੈ ਯੂਜ਼ਸ ਹੈ ਉਹ।
ਠੀਕ ਠੀਕ ਹੈ, ਠੀਕ ਹੈ।
ਤੇ ਖਾਦ ਬਹੁਤੀ ਜ਼ਿਆਦਾ ਜਿਹੜੀ ਹੈ ਇਹਨੂੰ ਸੁਪਰ ਤੇ ਪੋਟਾਸ਼ ਦਾ ਜਿਹੜਾ ਰਿਸਪੌਂਸ ਜ਼ਿਆਦਾ ਆ ਬਨਿਸਬਤ ਨਾਈਟ੍ਰੋਜਨ ਨਾਲੋਂ।
ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਵੇਂ ਮਾਰਕੀਟਿੰਗ ਵਾਲਾ ਕਿਸਾਨ ਕਹਿੰਦਾ ਵੀ ਆਪਾਂ ਫਸਲ ਤਾਂ ਕਰ ਲਾਂਗੇ, ਕਣਕ ਵਾਲੇ ਝੋਨੇ ਵਾਲੇ ਫਸਲੀ ਚੱਕਰ ਚੋਂ ਨਿਕਲਣਾ ਤਾਂ ਚਾਹੁੰਦੇ ਆ, ਪਰ ਆਪਾਂ ਕਰੀਏ ਕੀ, ਵੇਚੀਏ ਕਿੱਥੇ, ਕਿਵੇਂ?
ਹਾਂਜੀ ਹਾਂਜੀ।
ਤੁਸੀਂ ਛੇ ਸਾਲ ਹੋ ਗਏ ਤੁਹਾਨੂੰ, ਮਾਰਕੀਟਿੰਗ 'ਚ ਕਦੀ ਪ੍ਰੋਬਲਮ ਆਈ ਆ ਜਾਂ ਕਿਵੇਂ ਕਰਦੇ ਹੋ ਮਾਰਕੀਟਿੰਗ ਇਹਦੀ?
ਦੇਖੋ, ਫਿਲਹਾਲ ਤਾਂ ਮੈਨੂੰ ਮਾਰਕੀਟ 'ਚ ਪ੍ਰੋਬਲਮ ਨਹੀਂ ਆਈ, ਕਿਉਂਕਿ ਮੈਂ ਇਕੱਲਾ ਹੀ ਆ।
ਹਾਂ। ਜੀ।
ਹੁਣ ਕੁਝ ਫਾਰਮਰਸ ਲਾਉਣ ਲੱਗੇ ਆ, ਤਕਰੀਬਨ ਸੱਤਰ ਅੱਸੀ ਏਕੜ ਜਿਹੜਾ ਸੇਬ ਲੱਗ ਗਿਆ।
ਠੀਕ ਹੈ ਜੀ।
ਤੇ ਉਹ ਵੀ ਕਿਉਂਕਿ ਅੰਬੂਜਾ ਸੀਮੈਂਟ ਪਲਾਂਟ ਵਾਲੇ ਹੈਗੇ ਆ, ਉਹ ਐਗਰੀਕਲਚਰ ਦੇ ਨਾਲ ਰਿਲੇਟਡ ਆ, ਉਹ ਹੈਲਪ ਕਰਦੇ ਫਾਰਮਰਸ ਨੂੰ, ਉਹ ਫ੍ਰੀ ਬੂਟੇ ਦਿੰਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹ ਉਸ ਜ਼ਿਲ੍ਹੇ ਦੇ ਵਿੱਚ ਕਾਫੀ ਕੰਮ ਹੋਇਆ। ਉਹਨਾਂ ਨੇ ਚਾਰ ਕਨਾਲ, ਇੱਕ ਏਕੜ, ਦੋ ਕਨਾਲ ਇੱਦਾਂ ਪਲਾਂਟੇਸ਼ਨ ਕਰਵਾਈ ਆ।
ਠੀਕ ਹੈ।
ਟੋਟਲ ਉਹਨਾਂ ਨਾਲ ਗੱਲ ਮੇਰੀ ਹੁੰਦੀ ਰਹਿੰਦੀ ਆ, ਤਕਰੀਬਨ ਸੱਠ ਸੱਤਰ ਏਕੜ ਉਹਨਾਂ ਨੇ ਪਲਾਂਟੇਸ਼ਨ ਕਰਵਾਈ ਉੱਥੇ।
ਹਾਂਜੀ। ਅੱਛਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਉਦੋਂ ਇਕੱਲੇ ਸੀਗੇ ਪੰਜਾਬ 'ਚ ਇਹ?
ਹਾਂ, ਪੰਜਾਬ 'ਚ ਮੈਂ ਸਭ ਤੋਂ ਪਹਿਲਾਂ ਸੀਗਾ।
ਕਿਆ ਬਾਤ ਹੈ।
ਈਵਨ ਪੀ ਏ ਯੂ ਵੀ ਨਹੀਂ ਸੀ ਮੰਨਦੀ ਕਿ ਸੇਬ ਹੋ ਸਕਦਾ।
ਹਾਂ।
ਫਿਰ ਹੌਲੀ ਹੌਲੀ ਅਡੋਪਟ ਕੀਤਾ।
ਹੂੰ।
ਹੋਰ ਉਹਨਾਂ ਨੇ ਦੋ ਹਜ਼ਾਰ ਸਤਾਰਾਂ, ਪਿਛਲੇ ਸਾਲ ਇੱਕੀ 'ਚ, ਬਾਈ 'ਚ ਉਹਨਾਂ ਨੇ ਫਿਰ ਇਹਨੂੰ ਐਜ਼ ਏ ਕਿਚਨ ਗਾਰਡਨਿੰਗ ਹਜੇ ਰਿਕਮੈਂਡ ਕੀਤਾ, ਨਾ ਕਿ ਨਾਰਮਲ ਓਪਨਲੀ ਨਹੀਂ ਕੀਤਾ।
ਹੂੰ। ਹੂੰ। ਓਪਨਲੀ ਆਪਾਂ ਨਹੀਂ ਰਿਕਮੈਂਡ ਕਰ ਰਹੇ।
ਹਾਂਜੀ,
ਇਹਦਾ ਰੇਟ ਰੂਟ ਫਿਰ ਦੁਕਾਨਦਾਰ ਜਿਹੜਾ ਤੁਹਾਡੇ ਤੋਂ ਠੇਕੇਦਾਰ ਜਾਂ ਲਾ ਲਈਏ ਉੱਥੇ ਬੈਠੇ ਨੇ, ਉਹ ਜਦੋਂ ਖਰੀਦਦੇ ਨੇ ਤਵੱਜੋ ਫਿਰ ਕਿਹਨੂੰ, ਕਸ਼ਮੀਰੀ ਨੂੰ, ਸ਼੍ਰੀਨਗਰ, ਹਿਮਾਚਲ ਵਾਲੇ ਨੂੰ?
ਨਹੀਂ, ਉਸ ਵੇਲੇ ਦੇਖੋ ਤਾਜ਼ਾ ਸੇਬ ਹੁੰਦਾ ਨਹੀਂ ਮੰਡੀ 'ਚ।
ਹਾਂ।
ਮੈਂ ਸਵੇਰੇ ਮੰਡੀ ਆਪ ਜਾਂਦਾ ਅਤੇ ਬੋਲੀ ਹੁੰਦੀ ਆ।
ਅੱਛਾ ਜੀ।
ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਤੁਹਾਨੂੰ ਇਹ ਹੋਏਗੀ ਕਿ ਉਸ ਵੇਲੇ ਸਭ ਤੋਂ ਵੱਡਾ ਗਾਹਕ ਮੇਰਾ ਹਿਮਾਚਲ ਹੈ, ਕਿਉਂਕਿ ਹਿਮਾਚਲ ਦੇ ਸਬਜ਼ੀ ਜਾਂਦੀ ਹੈ ਇੱਥੋਂ, ਹਿਮਾਚਲ ਦੀ ਹੁਸ਼ਿਆਰਪੁਰ ਤੋਂ, ਅਤੇ ਉਹੀ ਬੋਲੀ 'ਤੇ ਹਿਮਾਚਲ, ਕਿਉਂਕਿ ਟੂਰਿਸਟ ਸੀਜ਼ਨ ਹੈ, ਉੱਥੇ ਫਰੂਟ ਨਹੀਂ ਹੁੰਦਾ ਤਾਜ਼ਾ, ਅਤੇ ਤਾਜ਼ਾ ਫਰੂਟ ਦੇ ਤੌਰ 'ਤੇ ਹੀ ਇਹ ਵਿਕਦਾ।
ਅੱਛਾ। ਹਾਂਜੀ। ਜੀ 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 ਜੀ। ਅੱਛਾ ਜੀ।
ਅਤੇ ਜਦੋਂ ਆਪਣੇ ਪੰਜਾਬੀ ਭਰਾ ਹੀ ਉੱਥੇ ਜਾਂਦੇ ਆ ਜ਼ਿਆਦਾ ਅਤੇ ਉੱਥੋਂ ਤਾਜ਼ਾ ਸੇਬ ਖਰੀਦ ਕੇ ਲਿਆਉਂਦੇ ਆ, ਅਤੇ ਉਹ ਮੁੜ ਕੇ ਫਿਰ ਸਾਡਾ ਹੀ ਸੇਬ ਜਿਹੜਾ ਉੱਥੋਂ ਉੱਥੇ ਵੇਚਦਾ।
ਹਾਂਜੀ। ਹਾਂਜੀ। ਆਪਣੇ ਵਾਲਾ ਪੰਜਾਬ ਵਾਲਾ ਹੀ ਜਾ ਕੇ ਉੱਥੇ ਮਿਲਦਾ। ਇਹ ਕੀ ਰੇਟ ਲੱਗਦਾ ਜੀ ਤੁਹਾਨੂੰ ਫਿਰ?
ਮੇਰਾ ਜੀ ਹੋਲਸੇਲ ਦੇ ਮੰਡੀ 'ਚ ਇੱਕ ਸੌ ਦਸ ਤੋਂ ਇੱਕ ਸੌ ਵੀਹ ਰੁਪਏ ਕਿੱਲੋ ਜਿਹੜਾ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਔਰ ਇੱਕ ਬੂਟਾ ਕਿੰਨਾ ਝਾੜ ਦੇ ਜਾਂਦਾ ਜੀ ਫਿਰ ਸਾਲ 'ਚ ਇੱਕ ਵਾਰੀ ਫਸਲ?
ਹੁਣ ਆ ਜਿਹੜਾ ਬੂਟਾ ਜਿਹੜਾ ਤੁਹਾਡੇ ਸਾਹਮਣੇ ਆ, ਇਹਦੇ ਤਕਰੀਬਨ ਇਹ ਤਕਰੀਬਨ ਇਹਦੇ ਚੋਂ ਸੱਤਰ ਕਿੱਲੋ, ਪੈਂਹਠ ਤੋਂ ਸੱਤਰ ਕਿੱਲੋ ਜਿਹੜਾ ਹੈ ਇਹ ਝਾੜ ਜਿਹੜਾ ਹੋ ਜਾਏ ਪੈਂਹਠ ਤੋਂ ਸੱਤਰ।
ਹਾਂ ਹਾਂ, ਇਹ ਬੂਟਾ ਦਿਖਾਇਓ। ਅੱਛਾ ਜੀ। ਅੱਛਾ, ਪੈਂਹਠ ਤੋਂ ਸੱਤਰ ਕਿਲੋ ਇੱਕ ਬੂਟਾ ਤੁਹਾਨੂੰ ਸੇਬ ਦਾ ਹੈ।
ਆਹ ਦੇਖ ਲਓ ਤੁਹਾਡੇ ਸਾਹਮਣੇ ਆ,
ਵਾਹ ਜੀ। ਔਰ ਇਹਦਾ ਸਾਈਜ਼ ਸੂਈਜ਼ ਔਰ ਭਰਿਆ ਲੱਦਿਆ ਪਿਆ ਪੂਰਾ ਜੀ।
ਆ ਸਾਈਜ਼ ਆ ਦੇਖੋ, ਆਲਮੋਸਟ ਲੱਦਿਆ ਪਿਆ ਸਾਰਾ, ਕੋਈ ਸਾਈਜ਼ ਦੇਖ ਲਓ।
ਲਗਭਗ ਸੱਤਰ ਕਿਲੋ ਇੱਕ ਬੂਟਾ ਦੇ ਜਾਏਗਾ ਭਲਿਆ ਬੂਟਾ ਪੂਰਾ।
ਹਾਂ ਹਾਂਜੀ, ਸੱਤਰ ਸੱਤਰ ਕਿੱਲੋ ਜੀ।
ਔਰ ਦੋ ਸਾਲ ਬਾਅਦ ਫਰੂਟਿੰਗ ਇਹਦੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਦੋ ਸਾਲ ਬਾਅਦ ਹੋ ਜਾਂਦੀ ਆ।
ਇੱਕ ਸੌ ਦਸ ਰੁਪਏ ਦਾ ਰੇਟ ਹੈ।
ਹਾਂ, ਇਹ ਜਾ ਕੇ ਮਤਲਬ ਹੁਣ ਮੇਰੇ ਬੂਟੇ ਦੇਖੋ ਚੌਦਾਂ ਸਾਲ ਦੇ ਹੋ ਗਏ, ਠੀਕ ਹੈ ਨਾ, ਚੌਦਾਂ ਸਾਲਾਂ ਬਾਅਦ ਸੱਠ ਸੱਤਰ ਕਿੱਲੋ ਦੀ ਰੇਸ਼ੋ ਜਿਹੜੀ ਆ ਉਹ ਬਣਦੀ ਆ।
ਹਾਂਜੀ। ਹੂੰ। ਬਣਦੀ ਹੈ, ਬਣਦੀ ਹੈ ਨਾ।
ਹਾਂਜੀ, ਤੇ
ਅੱਛਾ, ਇਹ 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 ਕੋਈ ਫਿਰ ਜਦੋਂ ਹੁਣ ਇਹ ਇਹ ਵਿਕਣਾ, ਇਹਦੇ ਉੱਤੇ ਲਾਲਗੀ ਘੱਟ ਹੈ, ਬੀਬੀਆਂ ਕਹਿੰਦੀਆਂ ਵੀ ਲਾਲ ਸੇਬ ਚਾਹੀਦੇ ਆ।
ਨਹੀਂ ਉਹ ਕਨਸੈਪਟ ਹੁਣ ਤਾਂ ਗ੍ਰੀਨ ਵੀ ਆਉਂਦਾ, ਗ੍ਰੀਨ ਐਪਲ ਵੀ ਆਉਂਦਾ, ਇਕੁਅਲੀ ਗੁੱਡ ਹੈ।
ਹੂੰ। ਹਾਂਜੀ।
ਹਾਂਜੀ,
ਅੱਛਾ, ਤੁਹਾਡੇ ਮਾਈਂਡ 'ਚ ਇਹ ਨਹੀਂ ਆਇਆ ਵੀ ਮੈਂ ਇੰਨੀ ਵੱਡੀ ਪੋਸਟ ਤੋਂ, ਮੈਂ ਦੱਸ ਦੇਵਾਂ ਵੀ ਖੇਤੀਬਾੜੀ ਬਾਗਬਾਨੀ ਵਿਭਾਗ ਦੇ ਵਿੱਚੋਂ ਡਾਕਟਰ ਰਿਟਾਇਰ ਹੋਏ ਹੋ, ਵੀ ਆਪ ਜਾ ਕੇ ਮੰਡੀ ਦੇ ਵਿੱਚ ਆਪਣਾ ਫਰੂਟ ਵੇਚ ਰਹੇ ਹੋ?
ਬਾਗਬਾਨੀ ਹਾਂ ਮੈਂ ਨਹੀਂ ਦੇਖੋ ਆਪਣੇ ਹੱਥੀਂ ਕੰਮ ਤਾਂ ਆਪ ਕਰਨਾ ਪਿਆ।
ਹਾਂ।
ਮੈਂ as assistant director horticulture retire ਹੋਇਆ ਅਤੇ ਦੋ ਹਜ਼ਾਰ ਉੱਨੀ 'ਚ ਰਿਟਾਇਰ ਹੋਇਆ।
ਹਾਂ। ਹਾਂ।
ਅਤੇ ਇਹ ਨਾਲ ਇੱਦਾਂ ਸੀ ਕਿ ਸਾਡੇ ਪੁਰਾਣੇ ਮਤਲਬ ਫਾਦਰ ਨੂੰ ਵੀ ਸ਼ੌਕ ਸੀ ਬਾਗ, ਪਹਿਲਾਂ ਵੀ ਬਾਗ ਸੀ ਕਿੰਨੂਆਂ ਦਾ, ਅਤੇ ਉਹਦੇ ਨਾਲ ਨਾਲ ਫਿਰ ਮੈਂ ਇਹਦੇ 'ਚ ਚਲੋ ਕੁਛ ਠੀਕ ਹੈ ਨੌਲੇਜ ਬਾਗਬਾਨੀ ਦੀ ਹੋਣ ਕਰਕੇ ਮੈਂ ਇਹਦਾ ਫਾਇਦਾ ਫਾਇਦਾ ਉਠਾਇਆ।
ਹਾਂਜੀ। ਅੱਛਾ ਜੀ। ਹਾਂ। ਉਹਦਾ ਉਹਦਾ ਫਾਇਦਾ ਲਿਆ ਤੁਸੀਂ, ਥੋੜਾ ਵਾਧਾ ਹੋ ਗਿਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਔਰ ਸੰਭਵ ਹੈਗੀ ਹੈ ਜੀ ਜਾਂ ਕੱਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੀ, ਜਿਵੇਂ ਜਾਂ ਤੁਸੀਂ ਰੋਪੜ ਦੀ ਗੱਲ ਕੀਤੀ, ਉਹ ਵੀ ਥੋੜਾ ਪਹਾੜੀ ਖੇਤਰ ਹੈਗਾ, ਤਾਂ ਇਹਦੀ ਸੰਭਵਤਾ ਕੀ ਹੈਗੀ ਹੈ?
ਵੈਸੇ ਜੇ ਮੈਨੂੰ ਪੁੱਛੋ ਤਾਂ ਮੇਰੇ ਹਿਸਾਬ ਨਾਲ ਜਿਹੜਾ ਕੰਢੀ ਏਰੀਆ ਸਾਰਾ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਹੈ, ਇਹਦੇ ਵਿੱਚ ਤਾਂ ਬਹੁਤ ਵਧੀਆ ਇਹਦੀ ਕ੍ਰੌਪ ਜਿਹੜੀ ਆ ਹੋ ਸਕਦੀ ਆ ਅਤੇ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ, ਠੀਕ ਹੈ। ਹੂੰ
ਤੁਸੀਂ ਦੇਖ ਸਕਦੇ ਹੋ ਸਾਰੇ ਬੂਟੇ ਸਾਰੇ ਪਾਸੇ ਹੈ ਨਾ, ਅਤੇ ਬਿਲਕੁਲ ਬੇਰਿੰਗ ਦੀ ਪ੍ਰੋਬਲਮ ਨਹੀਂ ਹੈ, ਮਾਰਕੀਟਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ, ਪੈਸੇ ਨਗਦ ਮਿਲਦੇ ਆ, ਕੈਸ਼ ਕ੍ਰੌਪ ਆਪਾਂ ਲੈ ਸਕਦੇ ਹਾਂ।
ਹੂੰ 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 ਉਹ ਹੂੰ ਹੂੰ ਪੈਸੇ ਨਗਦ। ਹੂੰ ਹੂੰ
ਫਿਰ ਸਭ ਤੋਂ ਵੱਡੀ ਗੱਲ ਡਿਊਰੇਸ਼ਨ, ਫਰਵਰੀ 'ਚ ਫੁੱਲ ਆਉਂਦਾ, ਤੁਸੀਂ ਮਈ ਐਂਡ 'ਚ ਜਾਂ ਜੂਨ ਦੇ ਪੰਦਰਾਂ ਦਿਨ ਜੂਨ ਨੂੰ ਵਿਹਲੇ ਹੋ ਜਾਂਦੇ ਆ ਅਤੇ ਜ਼ਿਆਦਾ ਸਪਰੇਆਂ ਨਹੀਂ ਹੈ, ਦੋ ਕੁ ਸਪਰੇਆਂ ਤਿੰਨ ਹੁੰਦੀਆਂ ਤੇਲੇ ਦੀਆਂ ਸ਼ੁਰੂ 'ਚ ਜਦੋਂ ਫੁੱਲ ਆਉਂਦਾ।
ਹਾਂ, ਹਾਂਜੀ, ਠੀਕ ਹੈ, ਠੀਕ ਹਾਂ, ਠੀਕ ਠੀਕ ਹੈ ਜੀ,
ਅਤੇ ਅੱਜ ਕੱਲ੍ਹ ਥੋੜ੍ਹੀ ਜਿਹੀ ਹੈ ਸੁੰਡੀ ਦੀ, ਕਿਉਂਕਿ ਇਹ ਵੀ ਸੁੰਡੀ ਉਹਨਾਂ ਏਰੀਆ 'ਚ ਹੈ ਜਿੱਥੇ ਆਲੇ ਦੁਆਲੇ ਛੋਲੇ ਵਗੈਰਾ ਕਣਕਾਂ 'ਚ ਲਾਉਂਦੇ ਆ, ਉਹ ਹੈਲੀਓਥਿਸ ਜਿਹੜੀ ਹੈ ਉਹ ਆਉਂਦੀ ਆ, ਬਾਲ ਵਾਰਮ ਟਾਈਪ ਜਿਹੜਾ ਕਾਟਨ 'ਤੇ ਵੀ ਆਉਂਦਾ ਸੇਮ, ਅਤੇ ਇਹਨੂੰ ਆਪਾਂ ਸੁੰਡੀ ਕਹੇ, ਉਹ ਸ਼ੇਕ ਕਰ ਦਿੰਦੀ ਆ ਫਲ ਫਲ ਦੇ ਵਿੱਚ।
ਠੀਕ ਹੈ ਜੀ, ਜੀ। ਹੂੰ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ,
ਉਹਦੇ ਲਈ ਇੱਕ ਅੱਧੀ ਸਪਰੇਅ ਜੇ ਜ਼ਰੂਰਤ, ਉਹ ਜਦੋਂ ਤਿਤਲੀਆਂ ਬਾਗ 'ਚ ਉੱਡਦੀਆਂ ਫਿਰ ਜ਼ਿਆਦਾ, ਤਾਂ ਇਹਦਾ ਮਤਲਬ ਉਦੋਂ ਉਹਨਾਂ ਨੇ ਅੰਡੇ ਦਿੱਤੇ ਆ ਅਤੇ ਉਦੋਂ ਸਪਰੇਅ ਜ਼ਰੂਰੀ ਹੋ ਜਾਂਦੀ ਆ।
ਹਾਂ, ਓਕੇ ਜੀ, ਓਕੇ। ਉਦੋਂ ਸਪਰੇਅ ਜ਼ਰੂਰੀ ਰਹਿੰਦੀ।
ਹਾਂਜੀ,
ਕਿੱਲੇ ਦਾ ਮੇਰਾ ਆਖਰੀ ਸਵਾਲ ਹੀ ਹੈ ਜੀ, ਕਿੱਲੇ ਚੋਂ ਕਿੰਨਾ ਝਾੜ ਤੁਸੀਂ ਔਸਤਨ ਅੱਜ ਦੀ ਰੇਟ ਦੇ ਵਿੱਚ?
ਦੇਖੋ ਇੱਕ ਸੌ ਦਸ ਬੂਟੇ ਆ, ਐਵਰੇਜ ਤੁਸੀਂ ਚਾਲੀ ਕੁ ਕਿੱਲੋ ਰੱਖੋ, ਕਿਉਂਕਿ ਵਿੱਚ ਛੋਟੇ ਬੂਟੇ ਆ, ਕੁਛ ਵੱਡੇ ਬੂਟੇ ਆ।
ਹੂੰ ਹੂੰ
ਚਾਲੀ ਕਿੱਲੇ ਦੇ ਕਿੱਲੋ ਦੇ ਹਿਸਾਬ ਨਾਲ ਚਾਲੀ ਕੁਇੰਟਲ ਸੌ ਬੂਟਾ ਵੀ ਹੋਇਆ ਅਤੇ ਇੱਕ ਸੌ ਦਸ ਕੁ ਰੁਪਏ ਐਵਰੇਜ ਅੱਸੀ ਕੁ ਰੁਪਏ ਰੱਖ ਕੇ ਚੱਲੋ, ਕਿਉਂਕਿ ਛੋਟਾ ਫਰੂਟ ਆ, ਵੱਡਾ ਇੱਕ ਸੌ ਦਸ ਇੱਕ ਸੌ ਵੀਹ ਵੀ ਵਿਕਦਾ, ਛੋਟਾ ਸੱਠ ਸੱਤਰ ਵੀ ਵਿਕਦਾ, ਅਤੇ ਅੱਸੀ ਕੁ ਰੁਪਏ ਦੀ ਐਵਰੇਜ ਲਾ ਕੇ ਲੈ ਲਓ, ਸਾਢੇ ਕੁ ਤਿੰਨ ਲੱਖ ਰੁਪਇਆ।
ਹਾਂਜੀ, ਤੁਸੀਂ ਹਾਂਜੀ ਅੱਸੀ ਲੱਖ ਕੇ ਚੱਲ ਜਾਓ ਖਰਚਾ ਖੁਰਚਾ। ਹਾਂ, ਹੂੰ ਜੀ, ਕਿੱਲੇ ਦਾ ਦੇ ਜਾਂਦਾ।
ਹਾਂਜੀ,
ਤਾਂ ਬਹੁਤ ਵਧੀਆ ਮੈਨੂੰ ਲੱਗਦਾ ਵੀ ਹੈਗਾ ਜੇ ਬੰਦਾ ਥੋੜਾ ਜਿਹਾ ਇਨੋਵੇਸ਼ਨ।
ਬਾਕੀ ਟ੍ਰੈਡੀਸ਼ਨਲ ਕ੍ਰੌਪਸ ਨਾਲੋਂ ਠੀਕ ਹੈ, ਇੱਕ ਤਾਂ ਛੇਤੀ ਵਿਹਲੇ ਹੋ ਜਾਈਦਾ, ਫਿਰ ਇਹ ਤੋਂ ਬਾਅਦ ਜਦੋਂ ਫਲ ਤੋੜ ਲਿਆ ਫਿਰ ਕੋਈ ਕੇਅਰ ਨਹੀਂ ਕੋਈ ਬਹੁਤੀ, ਵਿਹਲੇ ਆ ਜੀ।
ਹੂੰ ਹਾਂ ਹੂੰ ਫੇਰ ਫਿਰ ਵਿਹਲੇ ਆ ਤੁਸੀਂ।
ਅਤੇ ਬਾਕੀ ਤੁਸੀਂ ਇਹਦੇ ਵਿੱਚ ਜੇ ਹੁਣ ਸਪੇਸ ਹੈਗਾ, ਮੈਂ ਦੋ ਸਾਲ ਤੋਂ ਛੱਡਿਆ, ਅਦਰਵਾਈਜ਼ ਵਿੱਚ ਮੈਂ ਫੁੱਲਾਂ ਦੀ ਖੇਤੀ ਕਰਦਾ ਸੀ, ਗੇਂਦਾ ਲਾਉਂਦਾ ਸੀ।
ਹਾਂ, ਅੱਛਾ ਜੀ, ਕਿਆ ਬਾਤ ਹੈ,
ਗੇਂਦੇ ਦਾ ਇਹ ਸੀ ਐਡੀਸ਼ਨਲ ਚਾਲੀ ਕੁ ਹਜ਼ਾਰ ਰੁਪਏ ਕਿੱਲੇ ਦਾ ਦੇ ਜਾਂਦਾ ਸੀ ਦੀਵਾਲੀ ਦੁਸਹਿਰੇ ਦੇ ਲਾਗੇ, ਕਿਉਂਕਿ ਖਾਲੀ ਜਗ੍ਹਾ ਨੂੰ ਯੂਟੀਲਾਈਜ਼ ਹੁੰਦਾ, ਉਦੋਂ ਫਰੂਟ ਹੁੰਦਾ ਨਹੀਂ।
ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੁਸੀਂ ਹੁਣ ਜੂਨ 'ਚ, ਤੁਸੀਂ ਜੁਲਾਈ 'ਚ ਉਹਦੀ ਪਨੀਰੀ ਟਰਾਂਸਪਲਾਂਟ ਕਰਨੀ ਆ, ਸਤੰਬਰ ਅਕਤੂਬਰ ਨਵੰਬਰ 'ਚ ਫੁੱਲ ਆ ਜਾਂਦਾ ਗੇਂਦੇ ਦਾ, ਅਤੇ ਉਦੋਂ ਹੀ ਸਭ ਤੋਂ ਜ਼ਿਆਦਾ ਸੱਠ ਸੱਤਰ ਰੁਪਏ ਕਿੱਲੋ ਗੇਂਦਾ ਨਿਕਲ ਜਾਂਦਾ, ਅਤੇ ਉਹ ਐਡੀਸ਼ਨਲ ਇਨਕਮ ਚਾਲੀ ਕੁ ਹਜ਼ਾਰ ਰੁਪਏ ਏਕੜ ਦੀ ਜਿਹੜੀ ਹੈ ਗੇਂਦਾ।
ਹਾਂ, ਠੀਕ ਹੈ, ਠੀਕ ਹੈ, ਹਾਂ ਹਾਂ, ਠੀਕ ਹੈ ਜੀ, ਹੂੰ
ਉਹ ਤੋਂ ਇਲਾਵਾ ਤੁਸੀਂ ਕਰਾਈਜ਼ਨਥੇਮਮ ਹੈ, ਗੁਲਦੌਦੀ ਹੈਗੀ ਜਿਹੜੀ ਐਨੂਅਲ, ਉਹ ਤੁਸੀਂ ਕਰ ਸਕਦੇ ਹੋ।
ਓ ਓਕੇ ਜੀ, ਠੀਕ ਹੈ, ਠੀਕ ਹੈ ਜੀ,
ਅਤੇ ਉਹਦੇ ਨਾਲ ਗਲੈਡੂਲਸ, ਪਹਿਲੇ ਦੋ ਸਾਲਾਂ 'ਚ ਮੈਂ ਗਲੈਡੂਲਸ ਲਾਇਆ ਸੀ, ਗਲੈਡੂਲਸ ਦੀਆਂ ਕਟਿੰਗਸ ਵੀ ਬਹੁਤ ਵਧੀਆ ਹੋ ਜਾਂਦੀਆਂ, ਅਤੇ ਉਹ ਬੱਲਬ ਹੁੰਦੇ ਆ, ਬੜੇ ਵਧੀਆ ਵਿਕ ਜਾਂਦੇ ਆ।
ਹਾਂਜੀ, ਅੱਛਾ ਜੀ, ਹਾਂਜੀ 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 ਜੀ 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 ਉਹਨਾਂ ਦੀ ਤਾਂ ਮਾਰਕੀਟਿੰਗ ਬਹੁਤ ਵਧੀਆ ਹੈਗੀ ਹੈ ਜੀ।
ਹਾਂਜੀ, ਤੇ ਉਹਦਾ ਵੀ ਇਹ ਹੈ ਕਿ ਜਿਹੜਾ ਫਲਾਵਰ ਵੈਂਡਰ ਹੈ, ਉਹ ਇੱਥੋਂ ਹੀ ਆ ਕੇ ਲੈ ਜਾਂਦਾ ਜੀ ਫੁੱਲ, ਕਿਉਂਕਿ ਸ਼ਹਿਰ ਨਜ਼ਦੀਕ ਹੈ ਮੈਨੂੰ।
ਲੈ ਜਾਂਦਾ, ਕਿਆ ਬਾਤ, ਕਿਆ ਬਾਤ।
ਹਾਂਜੀ,
ਠੀਕ ਹੈ ਡਾਕਟਰ ਸਾਹਿਬ, ਬੜਾ ਵਧੀਆ ਲੱਗਾ ਜੀ ਔਰ ਬੜਾ ਪੋਜ਼ਿਟਿਵ ਐਨਰਜੀ ਹੈ ਤੁਹਾਡੇ ਵਿੱਚ।
ਹਾਂ, ਬੜੇ
ਕੰਮ ਕਰਨਾ ਹੈ ਤਾਂ ਉਹਦੇ ਲਈ ਥੋੜ੍ਹਾ ਜਿਹਾ ਮਾਈਂਡ, ਥੋੜ੍ਹੀ ਜਿਹੀ ਇਨੋਵੇਸ਼ਨ ਲਾਓ ਤਾਂ ਆਪਾਂ ਕੁਝ ਵੀ ਮਿੱਟੀ 'ਚ ਉਗਾ ਸਕਦੇ।
ਦੇਖੋ, ਬਾਕੀ ਮੈਂ ਫਾਰਮਰ ਆਪਣੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ, ਰਿਕੁਐਸਟ ਹੈ ਮੇਰੀ ਕਿ ਕੁਛ ਟਰਾਈ ਜ਼ਰੂਰ ਕਰੋ ਆਪਣੇ ਟਿਊਬਵੈੱਲ ਪਲਾਂਟੇਸ਼ਨ ਲਈ।
ਹਾਂ ਜੀ,
ਇਹ ਨਹੀਂ ਕਿ ਤੁਸੀਂ ਦੇਖ ਕੇ ਵੀਡੀਓ ਇੱਕਦਮ ਦੋ ਕਿੱਲੇ ਚਾਰ ਕਿੱਲੇ ਲਾਓ, ਪਹਿਲੋਂ ਕੁਛ ਲਾਓ, ਪਰ ਹਾਂ ਪਾਣੀ ਦਾ ਖਿਆਲ ਰੱਖਣਾ, ਪਾਣੀ ਇਹ 'ਚ ਖੜ੍ਹਨਾ ਨਹੀਂ ਚਾਹੀਦਾ।
ਹਾਂ ਹਾਂ, ਠੀਕ ਹੈ,
ਅਤੇ ਬਾਕੀ ਕੋਈ ਪ੍ਰੋਬਲਮ ਨਹੀਂ ਆ। ਨੋਰਮਲ ਜਿਹੜੀ ਮੈਰਾ ਜ਼ਮੀਨ ਆਲੂਆਂ ਵਾਲੀ, ਉਹਦੇ 'ਚ ਬਹੁਤ ਵਧੀਆ ਹੁੰਦਾ, ਇਹ 'ਚ ਪਾਣੀ ਨਹੀਂ ਖੜ੍ਹਦਾ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਡਾਕਟਰ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ ਔਰ ਰਸੀਲੇ ਸੇਬ ਵੀ ਖੁਆਏ ਨੇ।
ਹਾਂਜੀ, ਧੰਨਵਾਦ, ਧੰਨਵਾਦ ਜੀ।
ਤਾਂ ਡਾਕਟਰ ਗੁਰਿੰਦਰ ਸਿੰਘ ਬਾਜਵਾ ਨੇ ਸਰਕਾਰੀ ਮਹਿਕਮੇ ਦੇ ਵਿੱਚੋਂ ਰਿਟਾਇਰਮੈਂਟ ਲੈਣ ਤੋਂ ਬਾਅਦ ਅੱਜ ਵੀ ਖੇਤੀ ਕਰਦੇ ਨੇ ਔਰ ਜਿਹੜੀ ਚੰਗੀ ਗੱਲ ਹੈ, ਆਪਣੀ ਫਸਲ ਆਪ ਬੀਜ ਕੇ, ਆਪ ਸੇਬ ਤਿਆਰ ਕਰਕੇ ਖੁਦ ਮੰਡੀ ਲੈ ਕੇ ਜਾਂਦੇ ਨੇ, ਖੁਦ ਉਹਦੀ ਮਾਰਕੀਟਿੰਗ ਕਰਦੇ ਨੇ ਤੇ ਚੰਗਾ ਕਹਿ ਸਕਦੇ ਹਾਂ ਵੀ ਫਸਲ ਦੇ ਵਿੱਚੋਂ ਮੁਨਾਫਾ ਵੀ ਕਮਾਉਂਦੇ ਨੇ। ਸਲਾਹ ਇਹੀ ਦਿੱਤੀ ਹੈ ਵੀ ਕੁਝ ਵੱਖਰਾ ਕਰੋ, ਪਰ ਯਕਦਮ ਵੱਡੇ ਨੂੰ ਹੱਥ ਨਾ ਪਾਓ, ਥੋੜ੍ਹੇ ਥੋੜ੍ਹੇ ਤੋਂ ਟਰਾਈ ਕਰਕੇ ਸਿੱਖੋ, ਤਜਰਬਾ ਲਾਓ, ਉਸ ਤੋਂ ਬਾਅਦ ਤੁਸੀਂ ਕੋਈ ਵੀ ਫਸਲ ਆਪਣੇ ਖੇਤ ਦੇ ਵਿੱਚ ਉਗਾ ਸਕਦੇ ਆ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਆ। ਬਣੇ ਰਹੋ On Punjabi tv ਦੇ ਨਾਲ।